ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਵੀ ਜਿਸ ਇਲਾਕੇ 'ਚ ਜਾਂਦੇ ਆ ਨਾ, ਕਿਸੇ ਨਗਰ 'ਚ ਜਾਂਦੇ ਆ, ਉਹ ਨਗਰ ਵਾਲੇ ਪਹਿਲਾਂ ਹੀ ਕਹਿੰਦੇ ਵੀ ਸਾਨੂੰ ਫਲਾਣਾ ਸਿੰਘ ਦਾ ਫੋਨ ਆ ਗਿਆ, ਫਲਾਣੇ ਦਾ ਮੈਸੇਜ ਆ ਗਿਆ, ਫਲਾਣਾ ਸਾਡੇ ਕੋਲ ਆਇਆ ਸੀ। ਹਰ ਥਾਂ ਦੇ ਉੱਤੇ ਕੰਮ ਹੋ ਰਿਹਾ। ਇਸ ਤਰ੍ਹਾਂ ਦੀ ਇਲੈਕਸ਼ਨ ਮੈਂ ਦੇਖੀ ਨਹੀਂ ਵੀ ਜਿੱਥੇ ਹਰ ਥਾਂ ਦੇ ਉੱਤੇ ਆਟੋਮੈਟਿਕ, ਆਟੋ ਮੋਡ ਦੇ ਵਿੱਚ ਲੱਗਿਆ ਕੰਮ। ਕੋਈ ਕਿੱਥੇ ਸੁਨੇਹੇ ਲਾ ਰਿਹਾ, ਕੋਈ ਕਿੱਥੇ ਜਾ ਕੇ ਬੈਠਾ, ਕੋਈ ਕਿੱਥੇ ਫੋਨ ਕਰ ਰਿਹਾ। ਬੜੀ ਵੱਡੀ ਤਾਦਾਦ 'ਚ ਲੋਕ ਆਪਣੇ ਆਪ ਲੱਗੇ ਹੋਏ ਨੇ। ਇਹ ਮੇਰੇ ਲਈ
ਨਜ਼ਰ ਆ ਰਿਹਾ ਤੁਹਾਨੂੰ ਮਿਲ ਰਿਹਾ?
ਹਾਂ, ਪਿਆਰ ਮਿਲ ਰਿਹਾ। ਸੰਗਤ ਆਪਣੇ ਆਪ ਲੱਗੀ ਹੋਈ ਆ, ਲੋਕ ਆਪਣੇ ਆਪ ਲੱਗੇ ਹੋਏ ਆ, ਰਿਸ਼ਤੇਦਾਰ ਲੱਗੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਲੱਗਣਾ ਹੀ ਲੱਗਣਾ, ਅਕਾਲੀ ਦਲ ਦਾ ਤਾਂ ਧਰਮ ਆ, ਪਰ ਜਿਹੜੇ ਹੋਰ ਸਾਰੇ ਸੰਗੀ ਸਾਥੀ ਲੱਗੇ ਹੋਏ ਨੇ ਬਹੁਤ ਵੱਡੀ ਤਾਦਾਦ 'ਚ।
ਜਿਹੜੇ ਬਾਹਰੀ ਕੈਂਡੀਡੇਟ ਨੇ ਆਏ ਨੇ, ਉਹ ਵੀ ਰੁਝਾ ਰਹੇ ਨੇ ਲੋਕਾਂ ਨੂੰ?
ਦੇਖੋ, ਉਹਨਾਂ ਨੇ ਕੀ ਰੁਝਾ ਲੈਣਾ, ਜਿਹੜੇ ਹੈ ਹੀ ਬਾਹਰੋਂ ਆਏ ਨੇ, ਜਿਹੜੇ ਜਾਣਦੇ ਨਹੀਂ ਲੁਧਿਆਣੇ ਬਾਰੇ, ਜਿਹੜੇ 10 ਸਾਲ ਸਾਡੇ ਬਰਬਾਦ ਕਰ ਗਿਆ ਇੱਕ ਤਾਂ ਉਹ ਬੰਦਾ, ਉਹ ਬਨਾਵਟੀ ਬੰਦਾ, ਮੈਂ ਉਹਨੂੰ ਬਨਾਵਟੀ ਬੰਦਾ ਕਹਿੰਦਾ, ਉਹਦਾ ਹਾਸਾ ਦੇਖਿਓ ਕਿੰਨਾ ਬਨਾਵਟੀ ਹੁੰਦਾ। ਉਹਦਾ ਕਾਰਨ ਜਿਹੜਾ ਕਿਸੇ ਸਭਾ 'ਚ ਜਾਵੇ, ਉਹਨੇ ਪੈਰਾਂ ਨੂੰ ਹੱਥ ਲਾਈ ਜਾਣਾ। ਦੇਖੋ, ਪੈਰਾਂ ਨੂੰ ਹੱਥ ਲਾਉਣਾ ਮਾੜਾ ਨਹੀਂ, ਪਰ ਪੈਰਾਂ ਨੂੰ ਹੱਥ ਲਾ ਕੇ ਮਨ ਵਿੱਚ ਕਪਟ ਰੱਖ ਕੇ ਪੈਰਾਂ ਨੂੰ ਹੱਥ ਲਾਉਣਾ ਵੀ ਮੈਂ ਵੋਟ ਲੈਣੀ ਆ, ਉਹ ਮਾੜਾ। ਉਹ ਜਿਹੜਾ ਸ਼ਿਕਾਰੀ ਹੁੰਦਾ ਨਾ, ਉਹ ਵੀ ਬਹੁਤ ਝੁਕਦਾ, ਪਰ ਉਹਦਾ ਮਤਲਬ ਕੀ ਹੁੰਦਾ? ਤੀਰ ਮਾਰ ਕੇ ਸ਼ਿਕਾਰ ਕਰਨਾ।
ਰਾਜਾ ਵੜਿੰਗ ਬਾਰੇ ਕਿਹਾ ਜਾ ਰਿਹਾ, ਉਹ ਬਤੇਰੀਆਂ ਮਾਵਾਂ ਬਣਾਈਆਂ ਸੀ ਉਹਨੇ, ਪਿਓ ਬਣਾਏ ਸੀ, ਪੈਰ ਛੂਹ ਛੂਹ ਕੇ, ਉਹੀ ਕੰਮ ਇੱਥੇ ਕਰ ਰਹੇ ਨੇ। ਉਹ ਮਾਵਾਂ ਦੇ
ਦੇਖੋ, ਰਾਜਾ ਵੜਿੰਗ ਬਾਰੇ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ ਵੀ ਉਹ ਗਿੱਦੜਬਾਹਾ ਦੇ ਲੋਕਾਂ ਨੂੰ ਪਿੱਠ ਦਿਖਾ ਕੇ ਆਇਆ। ਜੇ ਬਾਈ ਦੀ ਪਹਿਲੀ ਗੱਲ ਤਾਂ ਬਣਦਾ ਨਹੀਂ, ਨੇੜੇ ਤੇੜੇ ਵੀ ਹੈ ਨਹੀਂ। ਜੇ ਬਣ ਗਿਆ, 2.5 ਸਾਲ ਬਾਅਦ ਫੇਰ ਲੁਧਿਆਣੇ ਦੇ ਲੋਕਾਂ ਨੂੰ ਪਿੱਠ ਦਿਖਾ ਕੇ ਫੇਰ ਭੱਜੂਗਾ। ਆਮ ਚੋਣਾਂ ਦੇ ਵਿੱਚ ਜਾ ਕੇ ਫੇਰ ਗਿੱਦੜਬਾਹਾ ਤੋਂ ਇਲੈਕਸ਼ਨ ਲੜੂ। ਸਾਨੂੰ 2.5 ਸਾਲ ਬਾਅਦ ਫੇਰ ਲੋਕ ਸਭਾ ਲੜਨੀ ਪੈਣੀ।
ਵੋਟਰਾਂ ਨੂੰ ਕੀ ਅਪੀਲ ਕਰਦੇ?
ਵੋਟਰਾਂ ਨੂੰ ਅਪੀਲ ਕਰਦੇ ਹਾਂ ਵੀ ਲੁਧਿਆਣਾ ਸ਼ਹਿਰ ਸਾਡਾ ਆਪਣਾ, ਆਪਣਾ ਜ਼ਿੰਮੇਵਾਰੀ ਆ, ਆਪਾਂ ਆਪਣੀ ਜ਼ਿੰਮੇਵਾਰੀ ਨਿਭਾਈਏ, ਲੁਧਿਆਣਵੀਆਂ ਨੂੰ ਅੱਗੇ ਲੈ ਕੇ ਆਈਏ। ਲੁਧਿਆਣੇ ਦਾ ਬੰਦਾ ਹੋਵੇ, ਲੁਧਿਆਣੇ ਬਾਰੇ ਸੋਚੂਗਾ, ਲੁਧਿਆਣੇ ਦਾ ਕੁਝ ਕਰੂਗਾ।
ਹਾਂਜੀ, ਹਾਂਜੀ। ਬਹੁਤ ਹੀ ਸੂਝਵਾਨ ਤੇ ਸਾਡੇ ਨੌਜਵਾਨ ਉਮੀਦਵਾਰ ਹੈ। ਸਭ ਤੋਂ ਵਧੀਆ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਉਮੀਦਵਾਰ ਦਿੱਤਾ। ਸਾਡੇ ਲੁਧਿਆਣੇ ਦੇ ਇਕੱਲੇ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ, ਲੁਧਿਆਣੇ ਦੇ ਇਕੱਲੇ ਇਕੱਲੇ ਬੱਚੇ ਦਾ, ਨੌਜਵਾਨ ਦਾ ਇੱਕੋ ਹੀ ਚਾਅ ਹੈ ਕਿ ਸਰ ਰਣਜੀਤ ਸਿੰਘ ਢਿੱਲੋਂ ਇੱਥੋਂ ਬਣ ਕੇ ਲੋਕ ਸਭਾ ਵਿੱਚ ਲੁਧਿਆਣੇ ਦੀ ਆਵਾਜ਼ ਬਣਨ। ਇਹਨਾਂ ਹੀ ਬਹੁਤ ਭਾਰੀ ਵੋਟਾਂ ਨਾਲ ਇਤਿਹਾਸਕ ਜਿੱਤ ਪ੍ਰਾਪਤ ਕਰਕੇ ਨਵਾਂ ਇਤਿਹਾਸ ਸਿਰਜਣਗੇ ਸਰ ਰਣਜੀਤ ਸਿੰਘ ਜੀ ਢਿੱਲੋਂ।